ਦੀ ਕਮਾਲ ਸਰਬੰਸਦਾਨੀ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ 'ਚ ਲਵਾਈਏ ਹਾਜ਼ਰੀਆਂ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 7 ਪੋਹ ਦਾ ਦਿਹਾੜਾ ਹੈ। ਇਹ ਉਹ ਦਿਨ ਹੈ ਜਿਸ ਦਿਨ ਸਰਸਾ ਨਦੀ ਦੇ ਕੰਢੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦਾ ਪਰਿਵਾਰ ਖੇਰੂੰ ਖੇਰੂੰ ਹੋ ਗਿਆ ਸੀ। ਆਓ ਇਸ ਬਾਰੇ ਜਾਣਦੇ ਹਾਂ। ਸ਼੍ਰੀ ਅਨੰਦਪੁਰ ਸਾਹਿਬ ਕਿਲੇ ਤੋਂ ਚਲਦਿਆਂ ਗੁਰੂ ਜੀ ਸਰਸਾ ਕੋਲ ਪਹੁੰਚਦੇ ਹਨ। ਅੱਜ 7 ਪੋਹ ਹੋ ਗਈ, ਸਮਾਂ ਹੋ ਗਿਆ ਅੰਮ੍ਰਿਤ ਵੇਲੇ ਦਾ। ਜਿਵੇਂ ਪਹਿਲਾਂ ਵੀ ਦੱਸਿਆ ਸੀ ਕਿ ਸਰਸਾ ਦਾ ਪਾਣੀ ਬਹੁਤ ਚੜ੍ਹਿਆ ਹੋਇਆ ਸੀ, ਉਸ ਨੂੰ ਪਾਰ ਕਰਨਾ ਬਹੁਤ ਹੀ ਮੁਸ਼ਕਿਲ ਸੀ। ਇਹੀ ਕਾਰਨ ਸੀ ਕਿ ਕਈਆਂ ਨੇ ਉਸ ਨੂੰ ਪਾਰ ਕਰਨਾ ਚਾਹਿਆ, ਪਰ ਪਾਰ ਨਹੀਂ ਹੋਈ ਤੇ ਕਈ ਉਸ ਸਰਸਾ ਵਿੱਚ ਹੀ ਰੁੜ੍ਹ ਗਏ। ਅਤੇ ਇਹ ਵੀ ਪੜ੍ਹਨ ਵਿੱਚ ਆਉਂਦਾ ਹੈ ਕਿ ਕਈ ਲਿਖਤਾਂ ਇਸ ਸਰਸਾ ਵਿੱਚ ਰੁੜ੍ਹ ਗਈਆਂ ਤੇ ਕਾਫੀ ਨੁਕਸਾਨ ਹੋਇਆ। ਉਹ ਵੇਲਾ ਮਹਿਸੂਸ ਕਰੋ ਜਦੋਂ ਰਾਤ ਦਾ ਹਨੇਰਾ, ਠਰੂ ਠਰੂ ਕਰਦੀ ਠੰਡ, ਬਹੁਤਿਆਂ ਦੇ ਕੱਪੜੇ ਗਿੱਲੇ ਹੋਏ ਪਏ ਸਨ ਅਤੇ ਲੱਖਾਂ ਦੀ ਫੌਜ ਪਿੱਛੇ ਲੱਗੀ ਹੋਈ ਸੀ। ਸਰਸਾ ਨਦੀ ਤੇ ਭਾਣਾ ਵਰਤਿਆ ਤੇ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਮਾਤਾ ਗੁਜਰ ਕੌਰ ਜੀ ਨਾਲ ਛੋਟੇ ਸਾਹਿਬਜ਼ਾਦੇ ਸਨ, ਜੋ ਵੱਖ ਹੀ ਤੁਰੇ, ਜਿਵੇਂ ਹੋਣੀ ਨੇ ਉਹਨਾਂ ਨੂੰ ਵੱਖ ਰੱਖਿਆ ਹੋਵੇ। ਦੂਜੇ ਹਿੱਸੇ ਵਿੱਚ ਸਾਹਿਬ ਦੇ ਮਹਿਲ, ਜੋ ਭਾਈ ਜਵਾਹਰ ਸਿੰਘ ਜੀ ਅਤੇ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਵੱਲ ਨੂੰ ਆ ਗਏ। ਭਾਈ ਜਵਾਹਰ ਸਿੰਘ ਜੀ ਦਿੱਲੀ ਦੇ ਰਹਿਣ ਵਾਲੇ ਸਨ। ਤੀਜੇ ਹਿੱਸੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਸਿੱਖ ਅਤੇ ਵੱਡੇ ਸਾਹਿਬਜ਼ਾਦੇ ਸਨ। ਅੰਮ੍ਰਿਤ ਵੇਲੇ ਦਾ ਸਮਾਂ ਹੋਇਆ ਅਤੇ ਗੁਰੂ ਜੀ ਨੇ ਉੱਥੇ ਰੁਕਣ ਦਾ ਫੈਸਲਾ ਕੀਤਾ ਅਤੇ ਸਿੰਘਾਂ ਨੂੰ ਆਖਿਆ ਕਿ ਆਸਾ ਜੀ ਦੀ ਵਾਰ ਦਾ ਸ਼ਬਦ ਕੀਰਤਨ ਸ਼ੁਰੂ ਕਰੋ। ਵਿੱਚੋਂ ਸਿੱਖਾਂ ਨੇ ਆਖਿਆ ਕਿ ਗੁਰੂ ਸਾਹਿਬ ਜੀ, ਦੁਸ਼ਮਣ ਤਾਂ ਸਾਡੇ ਪਿੱਛੇ ਲੱਗੇ ਹੋਏ ਹਨ, ਅਸੀਂ ਅੱਗੇ ਜਾ ਕੇ ਕਿਤੇ ਠੀਕ ਟਿਕਾਣਾ ਵੇਖ ਕੇ ਦਰਬਾਰ ਲਾ ਲਵਾਂਗੇ। ਦੇਖੋ ਬੱਚਿਓ, ਆਪਣੇ ਤੇ ਕੋਈ ਵੀ ਦੁੱਖ ਤਕਲੀਫ ਆ ਜਾਂਦੀ ਹੈ, ਆਪਾਂ ਗੁਰੂ ਨੂੰ ਉਲਾਂਭੇ ਦੇਣ ਲੱਗ ਜਾਂਦੇ ਹਾਂ, ਆਪਾਂ ਪਿੱਛੇ ਹਟ ਜਾਂਦੇ ਹਾਂ ਗੁਰੂ ਘਰ ਤੋਂ ਜਾਂ ਸ਼ਰਧਾ ਜੋ ਵੀ ਹੈ। ਪਰ ਗੁਰੂ ਜੀ ਤੇ ਇੰਨਾ ਔਖਾ ਸਮਾਂ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਸ਼ਬਦ ਕੀਰਤਨ ਦਾ ਅਭਿਆਸ ਨਹੀਂ ਛੱਡਿਆ, ਆਪਣੀ ਆਤਮਿਕ ਖੁਰਾਕ ਨਹੀਂ ਛੱਡੀ ਉਹਨਾਂ ਨੇ। ਗੁਰੂ ਸਾਹਿਬ ਆਖਦੇ ਹਨ, ਇਹ ਸਮਾਂ ਉਸ ਕਰਤਾਰ ਦੀ ਯਾਦ ਵਿੱਚ ਜੁੜਨ ਦਾ ਹੈ, ਇੱਥੇ ਹੀ ਦੀਵਾਨ ਸਜਾਵਾਂਗੇ ਸਿੱਖੋ। ਗੁਰੂ ਪੂਰਾ ਸੀ। ਗੁਰੂ ਸਾਹਿਬ ਜੀ ਨੇ ਅੱਤ ਦੇ ਭਿਆਨਕ ਸਮੇਂ ਵਿੱਚ ਵੀ ਆਸਾ ਦੀ ਵਾਰ ਦਾ ਕੀਰਤਨ ਨਿਤਨੇਮ ਕੀਤਾ। ਬਾਬਾ ਅਜੀਤ ਸਿੰਘ, ਭਾਈ ਜੀਵਨ ਸਿੰਘ ਅਤੇ ਹੋਰ ਮੋਹਰੀ ਸਿੱਖਾਂ ਮੁਗਲ ਫੌਜਾਂ ਅੱਗੇ ਦੀਵਾਰ ਬਣ ਕੇ ਖੜ੍ਹੇ ਰਹੇ। ਨਿਤਨੇਮ ਕਰਨ ਦੇ ਲਈ ਕਿੰਨੇ ਹੀ ਸਿੰਘ ਸ਼ਹੀਦ ਹੋ ਗਏ। ਰੰਗਰੇਟੇ ਗੁਰੂ ਕੇ ਬੇਟੇ। 7 ਪੋਹ ਨੂੰ ਭਾਈ ਜੀਵਨ ਸਿੰਘ ਜੀ ਵੀ ਸ਼ਹੀਦੀ ਪਾ ਗਏ। 7 ਪੋਹ ਦਾ ਸਮਾਂ, ਸਵੇਰੇ ਸਰਸਾ ਤੇ ਵਿਛੋੜਾ ਹੋਇਆ। ਸ਼੍ਰੀ ਅਨੰਦਪੁਰ ਸਾਹਿਬ ਕਿਲੇ ਤੋਂ ਚੱਲੀ ਵਹੀਰ ਵੱਖ-ਵੱਖ ਹੋ ਗਈ। ਗੁਰੂ ਸਾਹਿਬ ਜੀ ਨੇ ਅੱਗੇ ਚੱਲਣਾ ਕੀਤਾ ਅਤੇ ਚਲਦਿਆਂ ਚਲਦਿਆਂ ਕੋਟਲਾ ਨਿਹੰਗ ਖਾਂ ਦੇ ਕੋਲ ਰੋਪੜ ਪਹੁੰਚੇ। ਗੁਰੂ ਸਾਹਿਬ ਜੀ ਇਸ ਵਾਰ ਨਿਹੰਗ ਖਾਂ ਕੋਲ ਤੀਜੀ ਚੌਥੀ ਵਾਰ ਆਏ ਸੀ।
ਇਹ ਮੁਸਲਮਾਨ ਪ੍ਰੇਮੀ ਸੀ ਗੁਰੂ ਸਾਹਿਬ ਜੀ ਦਾ। ਰੋਪੜ ਵਿਖੇ ਜਿੱਥੇ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਸੁਸ਼ੋਭਿਤ ਹੈ, ਇਹ ਭੱਠਾ ਨਿਹੰਗ ਖਾਂ ਦਾ ਹੀ ਸੀ, ਜਿੱਥੇ ਗੁਰੂ ਸਾਹਿਬ ਪਹੁੰਚਦੇ ਹਨ। ਜਦੋਂ ਗੁਰੂ ਜੀ ਇੱਥੇ ਆਏ ਤਾਂ ਭਾਈ ਬਚਿੱਤਰ ਸਿੰਘ ਜੀ ਨਾਲ ਸਨ, ਜੋ ਜੰਗ ਕਰਦਿਆਂ ਜ਼ਖਮੀ ਹੋ ਗਏ ਸਨ। ਗੁਰੂ ਸਾਹਿਬ ਜੀ ਤਾਂ ਸਿੰਘਾਂ ਨਾਲ ਅੱਗੇ ਤੁਰ ਪਏ ਅਤੇ ਬਾਅਦ ਵਿੱਚ ਮੁਗਲ ਸਿਪਾਹੀ ਆਏ ਸਨ। ਸਿਪਾਹੀ ਤਲਾਸ਼ੀ ਕਰਦਿਆਂ ਨਿਹੰਗ ਖਾਨ ਨੂੰ ਪੁੱਛਦੇ ਹਨ ਕਿ ਇਸ ਕਮਰੇ ਅੰਦਰ ਕੌਣ ਹੈ? ਤੇ ਨਿਹੰਗ ਖਾਨ ਨੇ ਸੁਭਾਵਕ ਹੀ ਆਖਿਆ, ਇਸ ਕਮਰੇ ਅੰਦਰ ਮੇਰਾ ਦਮਾਦ ਤੇ ਮੇਰੀ ਧੀ ਹੈ। ਤੁਸੀਂ ਚਾਹੋ ਤਾਂ ਖੋਲ੍ਹ ਕੇ ਦਿਖਾ ਦਿੰਦਾ ਹਾਂ। ਸਿਪਾਹੀ ਉੱਥੋਂ ਚਲੇ ਜਾਂਦੇ ਹਨ ਤੇ ਜੋ ਨਿਹੰਗ ਖਾਂ ਦੀ ਧੀ ਸੀ, ਜਿਸ ਦਾ ਨਾਮ ਬੀਬੀ ਮੁਮਤਾਜ਼ ਸੀ, ਉਸਨੇ ਪਿਤਾ ਦੇ ਕਹੇ ਹੋਏ ਬੋਲ ਸੁਣ ਲਏ ਅਤੇ ਇਤਿਹਾਸ ਆਖਦਾ ਹੈ ਕਿ ਉਸਨੇ ਪੂਰੀ ਹਯਾਤ ਨਾਲ ਵਿਆਹ ਨਹੀਂ ਸੀ ਕਰਵਾਇਆ ਅਤੇ ਜੋ ਪਿਤਾ ਦਾ ਬਚਨ ਸੀ, ਉਹੀ ਨਿਭਾਇਆ। ਬੀਬੀ ਮੁਮਤਾਜ਼ ਜਾਣਦੀ ਸੀ ਕਿ ਭਾਈ ਬਚਿੱਤਰ ਸਿੰਘ ਨੇ ਬਚਣਾ ਨਹੀਂ ਹੈ। ਭਾਈ ਬਚਿੱਤਰ ਸਿੰਘ ਜੀ ਇਹ ਨਿਹੰਗ ਖਾਂ ਦੇ ਘਰ ਹੀ ਸ਼ਹੀਦ ਹੋ ਗਏ। ਨਿਹੰਗ ਖਾਂ ਨੇ ਉਹਨਾਂ ਦਾ ਸੰਸਕਾਰ ਕੀਤਾ। ਮੁਗਲ ਸਿਪਾਹੀ ਆਉਣ ਤੋਂ ਪਹਿਲਾਂ ਹੀ ਨਿਹੰਗ ਖਾਂ ਦੇ ਘਰ ਤੋਂ ਗੁਰੂ ਸਾਹਿਬ ਅਗਾਂਹ ਚਮਕੌਰ ਵੱਲ ਨੂੰ ਚੱਲ ਪਏ। ਚਮਕੌਰ ਤੱਕ ਪਹੁੰਚਦਿਆਂ ਕੇਵਲ ਗਿਣਤੀ ਦੇ ਹੀ ਸਿੱਖ ਰਹਿ ਗਏ ਸਨ, ਜਿਨ੍ਹਾਂ ਨੇ ਲੱਖਾਂ ਦੇ ਨਾਲ ਸ਼ਹਾਦਤਾਂ ਪਾਈਆਂ। ਦੂਸਰੇ ਪਾਸੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਇੱਕ ਪਾਸੇ ਹੋ ਕੇ ਚਲਦਿਆਂ ਚਲਦਿਆਂ ਕੁੰਮੇ ਮਾਸ਼ਕੀ ਦੀ ਛੰਨ ਪਹੁੰਚਦੇ ਹਨ, ਜਿੱਥੇ ਕੁੰਮੇ ਮਾਸ਼ਕੀ ਜੀ ਨੇ ਜਿੰਨੀ ਸੇਵਾ ਉਹਨਾਂ ਦੀ ਹੋ ਸਕਦੀ ਸੀ ਕੀਤੀ। ਉਸਨੇ ਲక్ష్ਮੀ ਨਾਮ ਦੀ ਔਰਤ ਕੋਲੋਂ ਖਾਣਾ ਲਿਆ ਕੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਛਕਾਇਆ, ਕਿਉਂਕਿ ਉਹ ਬਹੁਤ ਗਰੀਬ ਸੀ। ਦਰਬ ਪੱਖੋਂ ਬਹੁਤ ਗਰੀਬ ਸੀ, ਪਰ ਦਿਲ ਪੱਖੋਂ ਉਸ ਵਰਗਾ ਕੋਈ ਅਮੀਰ ਨਹੀਂ ਸੀ। ਇਤਿਹਾਸ ਵਿੱਚ ਕੋਈ ਜ਼ਿਕਰ ਨਹੀਂ ਮਿਲਦਾ ਕਿ ਇਹਨਾਂ ਨਾਲ ਕੋਈ ਵੀ ਸਿੱਖ ਸੀ। ਅਤੇ ਬਾਅਦ ਵਿੱਚ ਅਗਲੇ ਦਿਨ ਗੰਗੂ ਨੂੰ ਪਤਾ ਚੱਲਦਾ ਹੈ, ਉਹ ਆਪਣੇ ਨਾਲ ਪਿੰਡ ਖੇੜੀ ਲੈ ਗਿਆ। ਹਾਲੇ ਇਹਦੇ ਮਨ 'ਚ ਕੋਈ ਕਪਟ ਨਹੀਂ ਸੀ, ਪਰ ਮਨ ਬੇਈਮਾਨ ਹੁੰਦਿਆਂ ਦੇਰ ਨਹੀਂ ਲੱਗਦੀ। ਇਸ ਤੋਂ ਅੱਗੇ ਆਪ ਜੀ ਨੂੰ ਕੱਲ੍ਹ ਸਰਵਣ ਕਰਵਾਇਆ ਜਾਵੇਗਾ। ਆਓ ਆਪਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।